ਉਹ ਗੱਲ ਸੁਣ ਔਰੰਗਜ਼ੇਬ, ਤੂੰ ਆਪਣੇ ਆਪ ਨੂੰ ਬੜਾ ਵਿਦਵਾਨ ਅਖਵਾਉਣਾ ਹੈ, ਪਰ ਤੇਰੇ ਵਿੱਚ ਧਰਮੀਆਂ ਵਾਲੀ ਔਰ ਵਿਦਵਾਨਾਂ ਵਾਲੀ ਕੋਈ ਵੀ ਗੱਲ ਨਹੀਂ। ਤੂੰ ਆਪਣੇ ਆਪ ਨੂੰ ਬੜਾ ਗਿਆਨਵਾਨ ਅਖਵਾਉਣਾ ਹੈ, ਤੇਰੇ ਵਿੱਚ ਗਿਆਨੀਆਂ ਵਾਲੀ ਵੀ ਕੋਈ ਗੱਲ ਨਹੀਂ। ਤੂੰ ਗਿਆਨਵਾਨ ਨਹੀਂ। ਕਿਉਂ ਬਈ? ਕਿਉਂਕਿ ਤੇਰੇ ਵਿੱਚ ਦਇਆ ਨਹੀਂ। ਤੂੰ ਧਰਮੀ ਤੇ ਅਖਵਾਉਣਾ ਔਰੰਗਜ਼ੇਬ, ਪਰ ਅਸਲ ਵਿੱਚ ਧਰਮੀ ਉਹ ਹੈ ਜਿਸ ਦੇ ਮਨ ਵਿੱਚ ਦਇਆ ਹੈ। ਧਰਮ ਭਾਵੇਂ ਕੋਈ ਵੀ ਹੈ, ਜੈਨੀ ਹੈ, ਬੋਧੀ ਹੈ, ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਧਰਮ ਹਮੇਸ਼ਾ ਦਇਆ ਤੋਂ ਪੈਦਾ ਹੁੰਦਾ ਹੈ। ਧਰਮ ਦਇਆ ਦਾ ਪੁੱਤਰ ਹੈ। ਧੌਲ ਧਰਮ ਦਇਆ ਕਾ ਪੂਤ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਗੁਰੂ ਦਾ ਖਾਲਸਾ ਨਾ ਹੀ ਕਿਸੇ ਤੋਂ ਡਰਦਾ ਹੈ ਔਰ ਨਾ ਹੀ ਕਿਸੇ ਨੂੰ ਡਰਾਉਂਦਾ ਹੈ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਅਸਲ ਵਿੱਚ ਗਿਆਨੀ, ਗਿਆਨਵਾਨ ਉਹ ਹੈ ਜਿਹੜਾ ਕਿਸੇ ਨੂੰ ਨਾ ਹੀ ਡਰਾਉਂਦਾ ਹੈ ਔਰ ਨਾ ਹੀ ਕਿਸੇ ਤੋਂ ਡਰਦਾ ਹੈ। ਪਰ ਤੂੰ ਧੱਕੇ ਨਾਲ ਆਖਦਾ ਹੈ, ਧਰਮ ਕਬੂਲ ਕਰ ਲਵੋ। ਸਾਹਿਬਜ਼ਾਦਿਆਂ ਨੇ ਆਖਿਆ, ਜਵਾਬ ਦਿੱਤਾ, ਅਸੀਂ ਤੇ ਆਪਣੇ ਧਰਮ ਵਿੱਚ ਪੱਕੇ ਰਵਾਂਗੇ। ਸਾਨੂੰ ਭਾਵੇਂ ਤੂੰ ਠੰਡੇ ਬੁਰਜ ਵਿੱਚ ਰੱਖਿਆ, ਸਾਡੀ ਦਾਦੀ ਮਾਂ ਦੇ ਕੋਲ। ਇਹ ਸਾਹਿਬਜ਼ਾਦਿਆਂ ਦੇ ਬਚਨ ਹਨ। ਭਾਵੇਂ ਤੂੰ ਸਾਡੀ ਦਾਦੀ ਮਾਂ ਦੇ ਕੋਲ ਸਾਨੂੰ ਠੰਡੇ ਬੁਰਜ ਵਿੱਚ ਰੱਖਿਆ, ਭਾਵੇਂ ਪਰਿਵਾਰ ਦਾ ਵਿਛੋੜਾ ਪੈ ਚੁੱਕਿਆ ਹੈ, ਭਾਵੇਂ ਤੂੰ ਫਤਵਾ ਜਾਰੀ ਕਰ ਰਹੇਂਗਾ, ਭਾਵੇਂ ਤੁਸੀਂ ਫਤਵਾ ਜਾਰੀ ਕਰ ਦਿੱਤਾ ਕਿ ਸਾਨੂੰ ਜਿੰਦਾ ਦੀਵਾਰ ਵਿੱਚ ਚਿਣਿਆ ਜਾਵੇਗਾ, ਭਾਵੇਂ ਤੂੰ ਸਾਨੂੰ ਜਿਉਂਦਿਆਂ ਨੂੰ ਦੀਵਾਰ ਦੇ ਵਿੱਚ ਚਿਣ ਕੇ ਸ਼ਹੀਦ ਕਰ ਦੇ, ਪਰ ਸਾਨੂੰ ਤਾਂ ਦੀਵਾਰ ਦੇ ਵਿੱਚ ਤੂੰ ਚਿਣ ਦੇਵੇਂਗਾ। ਬਾਦਸ਼ਾਹ, ਗੱਲ ਸੁਣ, ਸਿੱਖੀ ਕਦੇ ਵੀ ਦੀਵਾਰ ਵਿੱਚ ਨਹੀਂ ਚਿਣੀ ਜਾਵੇਗੀ।
ਨੀਹਾਂ ਵਿੱਚ ਸਿੱਖੀ ਚਿਣੀ ਨਹੀਂ ਜਾਣੀ ਉਹ ਬਾਦਸ਼ਾਹ, ਸਿੱਖੀ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇਗੀ। ਫੇਰ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ, ਉਹ ਜ਼ਾਲਮ ਲੋਕ ਪੁੱਛਦੇ ਨੇ, ਉਹ ਬੱਚਿਓ ਗੱਲ ਸੁਣੋ, ਉੱਪਰ ਵੇਖੋ, ਤੁਹਾਨੂੰ ਕੀ ਨਜ਼ਰ ਆਉਂਦਾ? ਸਾਹਿਬਜ਼ਾਦੇ ਆਖਦੇ ਨੇ, ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਜੀ, ਉਹ ਸਾਨੂੰ ਉੱਪਰ ਇੱਲਾਂ ਨਜ਼ਰ ਆਉਂਦੀਆਂ ਨੇ, ਗਿਰਝਾਂ ਨਜ਼ਰ ਆਉਂਦੀਆਂ ਨੇ। ਉਹ ਜ਼ਾਲਮ ਲੋਕ ਕਹਿੰਦੇ, ਉਹ ਬੱਚਿਓ ਗੱਲ ਸੁਣੋ, ਤੁਹਾਨੂੰ ਇੱਥੇ ਕਿਸੇ ਨੇ ਨਹੀਂ ਪੁੱਛਣਾ, ਗਿਰਝਾਂ ਆਉਣਗੀਆਂ, ਤੁਹਾਡਾ ਮਾਸ ਨੋਚ ਕੇ ਲੈ ਕੇ ਜਾਣਗੀਆਂ, ਉੱਤੇ ਆਸਮਾਨ ਦੇ ਵਿੱਚ ਖਿਲਾਰ ਦੇਣਗੀਆਂ ਜਾ ਕੇ, ਤੁਸੀਂ ਮੁਸਲਮਾਨ ਬਣ ਜਾਵੋ। ਸਾਹਿਬਜ਼ਾਦਿਆਂ ਨੇ ਬਚਨ ਕੀਤਾ, ਉਹ ਗੱਲ ਸੁਣ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਉਹ ਅਸਲੀ ਪੂਰਨ ਉੱਚ ਚੋਟੀ ਦੇ ਮਹਾਪੁਰਸ਼ ਸਾਧੂ ਸੰਤ ਵੀ ਸਨ ਸਾਹਿਬਜ਼ਾਦੇ। ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ ਮਹਾਰਾਜ ਨੇ ਬਚਨ ਕੀਤਾ, ਜਿੰਨੀਆਂ ਉੱਚੀਆਂ ਗਿਰਝਾਂ ਇਹ ਸਾਡਾ ਮਾਸ ਨੋਚ ਕੇ ਲੈ ਕੇ ਜਾਣਗੀਆਂ ਉੱਪਰ ਆਸਮਾਨ ਦੇ ਵਿੱਚ, ਜਿੰਨੀਆਂ ਉੱਚੀਆਂ ਇਹ ਗਿਰਝਾਂ ਸਾਡਾ ਮਾਸ ਨੋਚ ਕੇ ਲੈ ਕੇ ਜਾਣਗੀਆਂ, ਜਿੰਨੀਆਂ ਉੱਚੀਆਂ ਇਹ ਗਿਰਝਾਂ ਉੱਡਣਗੀਆਂ ਸਾਡਾ ਮਾਸ ਲੈ ਕੇ, ਉਹ ਗੱਲ ਸੁਣ ਬਾਦਸ਼ਾਹ, ਕੋਈ ਸਮਾਂ ਆਵੇਗਾ ਓਨੇ ਓਨੇ ਉੱਚੇ ਇੱਥੇ ਕਿਸੇ ਵੇਲੇ ਨਿਸ਼ਾਨ ਸਾਹਿਬ ਝੁਲਿਆ ਕਰਨਗੇ। ਅੱਜ ਝੁਲ ਰਹੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਬਚਨ ਕੀਤਾ ਸੀ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਉਹ ਸੰਤ ਵੀ ਸਨ, ਉਹ ਗੁਰੂ ਵੀ ਸਨ, ਉਹ ਮਹਾਪੁਰਸ਼ ਵੀ ਸਨ। ਸਾਧ ਸੰਗਤ ਜੀ, ਜਿਹ ਬਿਖਿਆ ਸਗਲੀ ਤਜੀ ਲਿਓ ਭੇਖ ਵੈਰਾਗ, ਜਿਹ ਬਿਖਿਆ ਸਗਲੀ ਤਜੀ ਲਿਓ ਭੇਖ ਵੈਰਾਗ, ਜਿਨ੍ਹਾਂ ਨੇ ਸਾਰੀ ਵਿਖਿਆ ਦਾ ਤਿਆਗ ਕਰ ਦਿੱਤਾ ਵੀ ਕੋਈ ਵੀ ਚੀਜ਼ ਮੇਰੇ ਨਾਲ ਨਹੀਂ ਜਾਣ ਵਾਲੀ, ਕੇਵਲ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਨਾਲ ਜਾਵੇਗਾ। ਤਾਂ ਗੁਰੂ ਕੀ ਬਾਣੀ ਆਖਦੀ ਹੈ, ਕਹੋ ਨਾਨਕ ਸੁਨ ਰੇ ਮਨਾ ਤੇ ਨਰ ਮਾਥੈ ਭਾਗ। ਉਹ ਮਨੁੱਖ ਕਰਮਾਂ ਵਾਲੇ ਹਨ, ਭਾਗਾਂ ਵਾਲੇ ਹਨ।
ਸਾਹਿਬਜ਼ਾਦਿਆਂ ਨੇ ਤੇ ਸਾਡੇ ਉੱਤੇ ਪਰ ਉਪਕਾਰ ਕੀਤਾ। ਅਸੀਂ ਜੋ ਕੰਮ ਕਰਦੇ ਹਾਂ ਆਪਣੇ ਵਾਸਤੇ ਕਰਦੇ ਹਾਂ ਉਪਕਾਰ, ਉਹਨੂੰ ਆਖਿਆ ਜਾਂਦਾ ਉਪਕਾਰ। ਕਿਸੇ ਪਰਾਏ ਦਾ ਭਲਾ ਸੋਚਣਾ, ਕਿਸੇ ਪਰਾਏ ਲਈ ਉਹ ਕੰਮ ਕਰਨਾ, ਉਹਨੂੰ ਆਖਦੇ ਨੇ ਪਰ ਉਪਕਾਰ। ਜਿਵੇਂ ਕਾਰ ਸੇਵਾ ਵਾਲੇ ਮਹਾਂਪੁਰਖ ਪਰ ਉਪਕਾਰ ਕਰ ਰਹੇ ਨੇ, ਉਹਨਾਂ ਨੇ ਤੇ ਸਾਹਿਬਜ਼ਾਦਿਆਂ ਨੇ ਤੇ ਸਾਡੇ ਉੱਤੇ ਪਰ ਉਪਕਾਰ ਕੀਤਾ ਭਾਈ। ਉਹਨਾਂ ਦੇ ਪਰ ਉਪਕਾਰ ਨੂੰ ਹਮੇਸ਼ਾ ਹੀ ਯਾਦ ਰੱਖਣਾ ਚਾਹੀਦਾ। ਠੀਕ ਹੈ, ਸਾਹਿਬਜ਼ਾਦਿਆਂ ਦੇ ਦਿਨਾਂ ਵਿੱਚ ਤੇ ਆਪਾਂ ਉਹਨਾਂ ਨੂੰ ਸਾਰੇ ਯਾਦ ਕਰਦੇ ਹਾਂ, ਪਰ ਸਾਰੇ ਦਿਨ ਹੀ ਸਾਹਿਬਜ਼ਾਦਿਆਂ ਦੇ ਨੇ ਭਾਈ, ਸਾਰੇ ਦਿਨ ਹੀ ਉਹ ਅਕਾਲ ਪੁਰਖ ਵਾਹਿਗੁਰੂ ਦੇ ਨੇ। ਆਪਾਂ ਆਖਦੇ ਹਾਂ ਨਾ ਉਹ ਭਾਈ ਕੋਈ ਮੰਦਾ ਕਰਮ ਨਾ ਕਰੋ, ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਨੇ, ਭੈ ਮੰਨਦੇ ਹਨ ਨਾ ਭਾਈ ਕੋਈ ਗੀਤ ਨਾ ਲਾਵੋ, ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਆ। ਭਾਈ ਦਿਨ ਤਾਂ ਸਾਰੇ ਸਾਹਿਬਜ਼ਾਦਿਆਂ ਦੇ ਹੁੰਦੇ ਆ ਗੁਰਮੁਖੋ, ਹਮੇਸ਼ਾ ਹੀ ਉਹਨਾਂ ਦਾ ਡਰ ਜੇ ਸਾਡੇ ਮਨ ਵਿੱਚ ਬਣਿਆ ਰਹੇ ਨਾ, ਤਾਂ ਇਹਦੇ ਵਰਗੀ ਕੋਈ ਵਧੀਆ ਗੱਲ ਹੋਰ ਹੋ ਨਹੀਂ ਸਕਦੀ। ਹਮੇਸ਼ਾ ਹੀ ਉਹ ਰੱਬ ਦਾ ਡਰ ਬਣਿਆ ਰਹਿਣਾ। ਫੇਰ ਕੀ ਹੁੰਦਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਐਸੇ ਗੁਰਮੁਖਾਂ ਦੇ ਫਿਰ ਵਾਹਿਗੁਰੂ ਆਪ ਕਾਰਜ ਸਵਾਰਦਾ ਜੇ ਉਹਦਾ ਭਉ ਮੰਨੀਏ। ਗੋਬਿੰਦ ਭਉ ਭਗਤ ਕਾ ਭੁੱਖਾ। ਇਸ ਕਰਕੇ ਭਾਈ ਸਾਰੇ ਦਿਨ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਨੇ। ਮੰਦੇ ਕਰਮ ਕਰਨ ਤੋਂ, ਪਾਪ ਕਰਮ ਕਰਨ ਤੋਂ, ਪਾਪ ਕਰਮ ਕਰਨ ਤੋਂ ਹਮੇਸ਼ਾ ਹੀ ਸਾਨੂੰ ਸੁਚੇਤ ਹੋਣਾ ਚਾਹੀਦਾ। ਅਸੀਂ ਕੋਈ ਮਾੜੇ ਕਰਮ ਨਾ ਕਰੀਏ, ਕਿਉਂ ਸਾਰੇ ਦਿਨ ਹੀ ਉਸ ਅਕਾਲ ਪੁਰਖ ਵਾਹਿਗੁਰੂ ਅੱਲਾ ਰਾਮ ਭਗਵਾਨ ਦੇ ਨੇ ਭਾਈ। ਇਸ ਕਰਕੇ ਸਰਬੱਤ ਦਾ ਭਲਾ ਮੰਗੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।